ਦੂਸਰੇ ਦਾ ਧਨ ਦੂਸਰੇ ਦਾ ਪਦਾਰਥ ਦੂਸਰੇ ਦਾ ਰੰਗ ਰੂਪ ਵੇਖ ਕੇ ਅਕਸਰ ਮਨੁੱਖ ਪ੍ਰਭਾਵਤ ਹੁੰਦਾ ਹੈ। ਔਰ ਮਨ ਵਿੱਚ ਤ੍ਰਿਸ਼ਨਾ ਪੈਦਾ ਹੁੰਦੀ ਹੈ। ਮਨ ਵਿੱਚ ਸਾੜੇ ਵੀ ਪੈਦਾ ਹੁੰਦੇ ਨੇ, ਜੈਲਸੀ ਵੀ ਪੈਦਾ ਹੁੰਦੀ ਹੈ, ਜਲਨ ਵੀ ਪੈਦਾ ਹੁੰਦੀ ਹੈ। ਐਸ ਦੇ ਕੋਲ ਇਤਨਾ ਹੈ ਮੇਰੇ ਕੋਲ ਨਹੀਂ ਹੈ। ਤਾਂ ਬਾਬਾ ਫਰੀਦ ਇੱਥੇ ਸਮਝਾ ਰਹੇ ਨੇ ਹਕੀਕਤ ਹੈ ਕਿ ਮਨੁੱਖ ਕਈ ਦਫਾ ਖੂਦ ਤੋਂ ਪਾਣੀ ਭਰਦੇ ਹੋਇਆ ਸੋਚ ਲੈਂਦਾ ਨਹੀਂ ਦਰਿਆ ਤੋਂ ਪਾਣੀ ਭਰੀ ਹੈ ਕਿਉਂਕਿ ਖੂਦ ਵਿੱਚ ਪਾਣੀ ਥੋੜਾ ਹੈ ਦਰਿਆ ਦੇ ਵਿੱਚ ਪਾਣੀ ਬਹੁਤ ਵੱਡਾ ਹੈ ਬਹੁਤ ਸਾਰਾ ਹੈ ਔਰ ਕੌਣ ਦੱਸੇ ਦਰਿਆ ਤੋਂ ਵੀ ਉਤਨਾ ਹੀ ਪਾਣੀ ਮਿਲੇਗਾ ਜਿੰਨਾ ਤੇਰਾ ਮਟਕਾ ਹੈ ਮਨੁੱਖ ਦੂਜਿਆਂ ਦੇ ਲੰਬੇ ਚੌੜੇ ਪਸਾਰੇ ਤੇ ਵੇਖ ਲੈਂਦਾ ਹੈ ਆਪਣੀ ਪ੍ਰਾਪਲਬਧ ਨਹੀਂ ਵੇਖਦਾ ਦੂਸਰੇ ਦਾ ਪਸਾਰਾ ਵੇਖੇ ਆਪਣੀ ਪ੍ਰਾਪਤ ਦਾ ਕੋਈ ਗਿਆਨ ਨਹੀਂ ਤਾਂ ਫਿਰ ਦੂਸਰਿਆਂ ਦੇ ਪ੍ਰਤੀ ਈਰਖਾ ਪੈਦਾ ਹੋ ਜਾਂਦੀ। ਔਰ ਮਨ ਦੂਸਰਿਆਂ ਦਾ ਸਾਜ਼ੋ ਸਮਾਨ ਦੇਖ ਕੇ ਪਦਾਰਥਾਂ ਤੇ ਰੰਗ ਰੂਪ ਨੂੰ ਦੇਖ ਕੇ ਆਪਣੇ ਅੰਦਰ ਬਾਰ-ਬਾਰ ਲਾਲਚ ਨੂੰ ਜਨਮ ਦੇਂਦਾ ਹੈ ਤੇ ਮਨ ਤਰਸਦਾ ਹੈ। ਬਾਬਾ ਫਰੀਦ ਕਹਿੰਦੇ ਨਹੀਂ ਆਪਣਾ ਮਨ ਨਾ ਤਰਸਾ। ਤੋਂ ਆ ਪਾਵੇਂ ਰੁਖੀ ਸੁਖੀ ਹੈ ਭੁੱਖ ਦੇ ਚ ਖਾ ਲੈ ਠੰਡਾ ਪਾਣੀ ਪੀ ਲੈ ਦੂਜਿਆਂ ਦੀ ਚੌਪੜੀ ਵੇਖ ਕੇ ਦੂਸਰਿਆਂ ਦੀ ਮਹਾਨ ਧਨ ਸੰਪਦਾ ਵੇਖ ਕੇ ਆਪਣਾ ਦਿਲ ਨਾ ਤਰਸਾਇਆ ਕਰ ਵੇਖ ਲਿਆ ਕਰ ਆਪਣੀ ਪ੍ਰਾਪਤ ਨਾ ਵੇਖਿਆ ਕਰ ਦੂਜਿਆਂ ਦਾ ਧਨ ਤੇ ਰੂਪ ਅਗਰ ਦੂਜਿਆਂ ਦਾ ਹੀ ਤੂੰ ਵੇਖਦਾ ਰਿਹਾ ਤੋ ਆਪਣੇ ਜੀ ਨੂੰ ਤਰਸਾਂਦਾ ਰਹੇਗਾ ਔਰ ਬੰਦਗੀ ਨਹੀਂ ਕਰ ਸਕੇਗਾ ਅਜਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਸੋਹਗਣੀ ਜਾਏ ਪੁੱਛੋ ਦੋਹਾਗਣੀ ਤੂੰ ਕਿਉਂ ਰੈਣ ਵਿਹਾਈ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਇੱਕ ਦਿਨ ਕਿਦਰੇ ਬਾਬਾ ਫਰੀਦ ਨਮਾਜ਼ ਨਹੀਂ ਪੜ ਸਕੇ ਸ਼ਾਮ ਦੀ ਬੰਦਗੀ ਨਹੀਂ ਕਰ ਸਕੇ ਇੱਕ ਸਮੇ ਭੁਲਾ ਬੈਠੇ ਰਾਤ ਨੂੰ ਸੌਣ ਲੱਗੇ ਨੀਂਦ ਨਹੀਂ ਆਂਦੀ ਪਛਤਾਉ ਇਸ਼ਾ ਦੀ ਨਮਾਜ਼ ਕਿਉਂ ਨਹੀਂ ਪੜੀ ਮੈਂ ਨਮਾਜ਼ ਕਿਉਂ ਭੁਲਾ ਦਿੱਤੀ ਮੈਂ ਇੱਕ ਵਕਤ ਅਜਾਈਂ ਕਿਉਂ ਗਵਾ ਚੜਿਆ ਉਦਾਹਰਣ ਦੇਂਦੇ ਨੇ ਇੱਕ ਰਾਤ ਪਤੀ ਦਾ ਮਿਲਾਪ ਨਸੀਬ ਨਹੀਂ ਹੋਇਆ ਅੱਜ ਨਾ ਸੁੱਤੀ ਕੰਤ ਸਾਂ ਅੱਜ ਹੀ ਕੰਤ ਕੋਲ ਸੌਣਾ ਨਸੀਬ ਨਹੀਂ ਹੋਇਆ ਅੰਗ ਮੁੜੇ ਮੁੜ ਜਾਏ ਬਾਰ-ਬਾਰ ਕਰੋਟਾ ਬਦਲ ਰਹੇ ਨੇ ਨੀਂਦ ਨਹੀਂ ਆਉਂਦੀ ਪਛਤਾਪ ਦਾ ਬੋਝ ਦਿਲ ਦਿਮਾਗ ਤੇ ਪਿਆ ਹੈ ਜਾਏ ਪੁਛੋੜੋ ਹਾਗਣੀ ਤੂੰ ਕਿਉਂ ਰਹਿਣ ਵਿਹਾਏ ਪੁੱਛੋ ਉਹਨਾਂ ਡੋਹਾਗਣੀਆਂ ਕੋਲੋ ਜਿਨ੍ਹਾਂ ਨੇ ਕਦੀ ਨਿਮਾਜ਼ ਨਹੀਂ ਪੜ੍ਹੀ ਕਦੀ ਖੁਦਾ ਨੂੰ ਯਾਦ ਨਹੀਂ ਕੀਤਾ ਕਦੀ ਕੰਤ ਦੇ ਨਾਲ ਜੋ ਹੈ ਸੋਣਾ ਨਸੀਬ ਨਹੀਂ ਹੋਇਆ ਇਹਨਾਂ ਦੀ ਰਾਤ ਕਿਵੇਂ ਬਤੀਤ ਹੁੰਦੀ ਹੈ ਇਹਨਾਂ ਦਾ ਜੀਵਨ ਕਿਸ ਤਰ੍ਹਾਂ ਬਤੀਤ ਹੁੰਦਾ ਹੈ ਇਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਲੰਘਦੀ ਹੈ ਮੈਨੂੰ ਤੇ ਇੱਕ ਰਾਤ ਦਾ ਮਿਲਾਪ ਨਹੀਂ ਹੋਇਆ ਤੇ ਤੜਪਣਾ ਹੈ ਕਰਵਟਾਂ ਦਾ ਬਦਲਣਾ ਤੇ ਜਿਨ੍ਹਾਂ ਨੂੰ ਕਦੀ ਨਸੀਬ ਨਹੀਂ ਹੋਇਆ ਉਹ ਕਿਵੇਂ ਆਪਣੀ ਜ਼ਿੰਦਗੀ ਕੱਟ ਰਹੀਆਂ ਨੇ ਉਹ ਕਿਵੇਂ ਜੀਵਨ ਬਤੀਤ ਕਰ ਰਹੀਆਂ ਨੇ ਬੰਦਗੀ ਤੋਂ ਹੀਣਾ ਜੋ ਜੀਵਨ ਬਤੀਤ ਕਰ ਰਿਹਾ ਹੈ ਬਾਬਾ ਫਰੀਦ ਹੈਰਾਨ ਹੋ ਕੇ ਕਹਿੰਦੇ ਨੇ ਕਿਸ ਤਰ੍ਹਾਂ ਉਹ ਜ਼ਿੰਦਗੀ ਬਤੀਤ ਕਰ ਰਿਹਾ ਹੈ ਪਰ ਕਿਵੇਂ ਉਸ ਦੀ ਜ਼ਿੰਦਗੀ ਜੋ ਹੈ ਲੰਘ ਸਕਦੀ ਹੈ ਆਪ ਹੈਰਾਨਗੀ ਨਾਲ ਇਸ ਤਰ੍ਹਾਂ ਦੀ ਪੁੱਛ ਕਰ ਰਹੇ ਨੇ ਸਹੁਰੇ ਢੋਈ ਨਾ ਲਹੇ ਪਈਏ ਨਾਈ ਥਾਉ ਪਰਵਾਤਣੀ ਨਾ ਪੁੱਛਾਈ ਧਨ ਸੁਹਾਗਣ ਨਾ ਸਹਰੇ ਘਰ ਦੇ ਥਾਂ ਕੋਈ ਨਹੀਂ ਤੇ ਪੇਕੇ ਚ ਵੀ ਕੋਈ ਨਹੀਂ ਭਾਵ ਲੋਕ ਤੋਂ ਇੱਕ ਦਿਨ ਟੁਰ ਜਾਣਾ ਹੈ ਪ੍ਰਲੋਕ ਦਾ ਉਸੇ ਬਨਸੀਬ ਨਹੀਂ ਹੋਇਆ ਪ੍ਰਮਾਤਮਾ ਨਾਲ ਬਣੀ ਨਹੀਂ ਔਰ ਪਦਾਰਥਾਂ ਨਾਲ ਇੱਕ ਦਿਨ ਟੁੱਟ ਜਾਣਾ ਹੈ ਨਿਰੰਕਾਰ ਨਾਲ ਬਣੀ ਨਹੀਂ ਔਰ ਸੰਸਾਰ ਦਾ ਇੱਕ ਦਿਨ ਵਿਛੋੜਾ ਹੋ ਜਾਣਾ ਹੈ ਭਾਵ ਸਾਰੇ ਘਰ ਦੇਚ ਤਾਂ ਕੋਈ ਨਹੀਂ ਪੇਕੇ ਘਰ ਦੇ ਚ ਵੀ ਥਾ ਕੋਈ ਨਹੀਂ ਪਤੀ ਨੇ ਕਦੀ ਪੁੱਛਿਆ ਤੱਕ ਨਹੀਂ ਤੂੰ ਕੌਣ ਹੈ ਤਨ ਸੁਹਾਗਣ ਨਾ ਕੈਸਾ ਤੂੰ ਫਕੀਰ ਹੈ ਕੈਸਾ ਤੂੰ ਭਗਤ ਹੈ ਪ੍ਰਮਾਤਮਾ ਦੇ ਘਰ ਤੇਰਾ ਵਸੇਬਾ ਹੋ ਨਹੀਂ ਸਕਿਆ ਤੇ ਸੰਸਾਰ ਦੇ ਤੇਰਾ ਵਸੇਬਾ ਹੋ ਨਹੀਂ ਸਕੇਗਾ ਪ੍ਰਮਾਤਮਾ ਨਾਲ ਤੇਰੀ ਸਾਂਝ ਬਣੀ ਨਹੀਂ ਕੈਸਾ ਤੂੰ ਭਗਤ ਕੈਸਾ ਤੂੰ ਦਰवेश ਹੈ ਇਹ ਫਕੀਰੀ ਕੈਸੀ ਆਪ ਇਸ ਤੇ ਹੈਰਾਨਗੀ ਪ੍ਰਗਟ ਕਰ ਰਹੇ ਨੇ ਇਸ ਸ਼ਲੋਕ ਦਾ ਕੋਈ ਭਾਵ ਗਲਤ ਨਾ ਲੈ ਲਵੇ ਤੋ ਅੱਗੇ ਚੱਲ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਾਵਨ ਸ਼ਲੋਕ ਹੈ ਆਪ ਕਹਿੰਦੇ ਨੇ ਸਾਹੁਰੇ ਪਈਏ ਕੰਤ ਕੀ ਕੰਤ अगਮ ਮਥਾਉ ਨਾਨਕ ਸੋ ਸੋਹਾਗਣੀ ਜੋ ਭਾਵੇ ਬੇਪਰਵਾਉ ਸਵਰਾਗਰ ਬੇਕਾਗਰ ਜੋ ਕੰਤ ਦੀ ਬਣੀ ਹੋਈਏ ਕਿਹੜੇ ਕੰਤ ਦੀ ਉਗਮ ਹੈ ਅਥਾ ਇੰਦਰੀਆਂ ਦੀ ਪੌਂਚ ਤੋਂ ਪਰੇ ਹੈ ਬੜਾ ਗਹਿਰਾ ਹੈ ਉਹ ਸੁਹਾਗਣੀ ਹੈ ਜਿਹੜੇ ਉਸ ਅਗਮ ਅਥਾ بے ਪਰਵਾਹ ਪ੍ਰਮਾਤਮਾ ਨੂੰ ਭਾਜ ਜਾਂਦੀ ਹੈ ਚੰਗੀ ਲੱਗ ਜਾਂਦੀ ਹੈ ਮਨੁੱਖ ਦੇ ਵਾਸਤੇ ਕੀ ਗੱਲ ਕੋਸ਼ਿਸ਼ ਕਰਦਾ ਹੈ ਮਨੁੱਖ ਪ੍ਰਭੂ ਨੂੰ ਪਿਆਰਾ ਹੋ ਜਾਵਾਂ ਕੋਸ਼ਿਸ਼ ਕਰਦਾ ਹੈ ਮਨੁੱਖ ਲੋਕ ਸਵਰ ਜਾਏ ਲੋਕ ਦੇ ਥਾਂ ਕੋਈ ਨਹੀਂ ਪਰ ਲੋਕ ਸਵਰਿਆ ਕੋਈ ਨਹੀਂ ਪਰਮਾਤਮਾ ਨਾਲ ਸਾਝ ਨਹੀਂ ਬਣੀ ਤੋ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪਰਮਾਤਮਾ ਅਗਮ ਹੈ ਅਥਾ ਹੈ ਬੇਪਰਵਾਹ ਹੈ ਇਸੇ ਜਿਹੜੀ ਉਸ ਨੂੰ ਭਾ ਜਾਏ ਬਸ ਉਹੀ ਸੁਆਗਣੀ ਹੈ ਜੋ ਨਹੀਂ ਭਾਈ ਉਹੀ ਢਵਾਗਣੀ ਹੈ ਇਹ ਫੈਸਲਾ ਪਰਮਾਤਮਾ ਤੇ ਹੈ ਇਹ ਫੈਸਲਾ ਫਕੀਰ ਤੇ ਨਹੀਂ ਹੈ ਇਹ ਫੈਸਲਾ ਅਕਾਲ ਪੁਰਖ ਤੇ ਹੈ ਇਹ ਫੈਸਲਾ ਭਗਤ ਤੇ ਨਹੀਂ ਹੈ ਦਰਸਨ ਕਹਤੇ ਇਹੀ ਰਹਿਨੇ ਬਾਬਾ ਫਰੀਦ ਵੀ ਪਰ ਅਰਥ ਕਰਨ ਲੱਗੇ ਆ ਬੁਲੇਖਾ ਨਾ ਪਹਿ ਜਾਏ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਨੂੰ ਬੜੇ ਸੋਹਣੇ ਢੰਗ ਨਾਲ ਖੋਲਦੇ ਨੇ ਬਾਬਾ ਫਰੀਦ ਆਗਾ ਇਸ ਨੂੰ ਇੰਜ ਬਿਆਨ ਕਰਦੇ ਨੇ ਨਾਤੀ ਧੋਤੀ ਸੰਬਈ ਸੁਤੀ ਆਏ ਨਚਿੰਦੇ ਫਰੀਦਾ ਰਹੀ ਸੋ ਬੇੜੀ ਹਿੰਗ ਦੀ ਗਈ ਕਥੋਰੀ ਗੰਦੇ ਇਸ਼ਨਾਨ ਵੀ ਕਰ ਕਰ ਲਿਆ ਸੁੰਦਰ ਬਸਤਰ ਵੀ ਪੈਣ ਲਿਆ ਔਰ ਸ਼ਿੰਗਾਰ ਵੀ ਕਰ ਲਿਆ ਕਸਤੂਰੀ ਦੀ ਸੁਗੰਧ ਵੀ ਲਾ ਲਈ ਸਭ ਕੁਝ ਹਾਰ ਸ਼ਿੰਗਾਰ ਸੋਨਾ ਕਰਕੇ ਫਿਰ ਸੌ ਗਈ ਗਹਿਰੀ ਨੀਂਦ ਦੇ ਸੌ ਗਈ ਤੋ ਸੰਬੰਧ ਜੋੜਨ ਲਈ ਤੇ ਜਾਗਰਤੀ ਚਾਹੀਦੀ ਹੈ ਇਹ ਤੇ ਸੌ ਗਈ ਤੋ ਫਿਰ ਕੀ ਹੋਇਆ ਉਹ ਸੁਗੰਧ ਵੀ ਉੱਡ ਗਈ ਕਪੜਿਆਂ 'ਚ ਵੀ ਸਲੋਟਾਂ ਪੈ ਗਈਆਂ ਸ਼ਿੰਗਾਰ ਵੀ ਬੇਡੰਗਾ ਹੋ ਗਿਆ ਔਰ ਰਾਤ ਐਵੇਂ ਲੰਘ ਗਈ ਕਰਮ ਕਾਂਡ ਮਨੁੱਖ ਨੇ ਸਾਰਾ ਕੀਤਾ ਸਾਰਾ ਕਰਮ ਕਾਂਡ ਕੀਤਾ ਤੀਰਥਾਂ ਦਾ ਰਟਨ ਕੀਤਾ ਵਰਤ ਰੱਖੇ ਦੇਵੀ ਦੇਵਤਿਆਂ ਨੂੰ ਮਨਾਇਆ ਦੂਸਰੇ ਪਾਸੇ ਜਾਈਏ ਰੋਜ਼ੇ ਰੱਖੇ ਹਜ ਕੀਤਾ ਉਰੀ ਸ਼ਰਧ ਦੇ ਮੁਤਾਬਕ ਆਪਣੀ ਜੀਵਨੀ ਬਤੀਤ ਕੀਤੀ ਆਪਣੀ ਜ਼ਿੰਦਗੀ ਬਤੀਤ ਕੀਤੀ ਲੇਕਿਨ ਰਹੇ ਅਚੇਤ ਸੁਚੇਤ ਨਹੀਂ ਹੋ ਸਕੇ ਪ੍ਰਮਾਤਮਾ ਦਾ ਕੋਈ ਗਿਆਨ ਨਹੀਂ ਮਿਲ ਸਕਿਆ ਤੇ ਨਾ ਹੀ ਉਸ ਦਾ ਕੋਈ ਚਿੰਤਨ ਕੀਤਾ ਸਿਰਫ ਉਪਰੋਕਤ ਕਰਮ ਕਾਰਨ ਦੇਚ ਸਿਰਫ ਬੈਰੋਨੀ ਕਰਮ ਕਾਰਨ ਦੇਚ ਆਪਣੀ ਜ਼ਿੰਦਗੀ ਬਤੀਤ ਕੇ ਕਰ ਦਿੱਤੀ ਤੇ ਇੱਕ ਦਿਨ ਕੀ ਹੁੰਦਾ ਹੈ ਕਰਮ ਕਾਂਡ ਕਰਦਿਆਂ ਕਰਦਿਆਂ ਮਨ ਕਰਮ ਕਾਰਨ ਤੋਂ ਤੇ ਉਕਦਾ ਜਾਂਦਾ ਹੈ ਔਰ ਉਸ ਪਰਮਾਤਮਾ ਦੀ ਪ੍ਰਾਪਤੀ ਤਵਾਂ ਜਾ ਰਿਹਾ ਜਾਂਦਾ ਹੈ। ਬਾਹਰ ਸ਼ਿੰਗਾਰ ਹੈ। ਪਰਮਾਤਮਾ ਦੇ ਮਿਲਾਪ ਲਈ ਸ਼ਿੰਗਾਰ ਸਿਰਫ ਸ਼ਿੰਗਾਰ ਲਈ ਨਹੀਂ ਹੈ। ਕਰਮ ਕਾਰਨ ਹੈ। ਪਰਮਾਤਮਾ ਤੱਕ ਪਹੁੰਚਣ ਵਾਸਤੇ ਕਰਮ ਕਾਰਨ ਕੋਈ ਪਹੁੰਚ ਨਹੀਂ ਹੈ। ਸ਼ਰਧਾ ਹੈ। ਖੁਦਾ ਤੱਕ ਪਹੁੰਚਾਣ ਲਈ ਸ਼ਰਧਾ ਆਪਣੇ ਆਪ ਦੇ ਚ ਖੁਦਾ ਤੋਂ ਬਿਨਾ ਕੁਝ ਵੀ ਨਹੀਂ। ਖੁਦਾ ਨਾਲ ਜੋੜ ਲਈਏ ਤਾਂ ਸ਼ਰਧਾ ਮਹਾਨ ਹੈ। ਦਰਅਸਲ ਬਾਬਾ ਫਰੀਦ ਇਸ ਪਾਵਨ ਸ਼ਲੋਕ ਦੇ ਰਾਹੀਂ ਇਹ ਜਗਤ ਨੂੰ ਸੰਦੇਸ਼ ਦੇ ਰਹੇ ਨੇ ਜੋ ਬਨ ਜਾਂਦੇ ਨਾ ਡਰਾ ਜੇ ਸਹਿ ਪ੍ਰੀਤ ਨ ਜਾਏ ਫਰੀਦਾ ਕਿੰਤੀ ਜੋ ਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ ਜਵਾਨੀ ਜਾਂਦੀ ਏ ਤੇ ਜਾਵੇ ਜੀਵਨ ਦੇਚ ਸਭ ਤੋਂ ਵੱਡਾ ਗਮ ਇਹੀ ਹੁੰਦਾ ਹੈ ਜਵਾਨੀ ਨਾ ਜਾਏ ਬਚਪਨ ਜਾਂਦਾ ਹੈ ਜਾਵੇ ਖੁਸ਼ੀ ਨਾਲ ਜਾਵੇ ਜਵਾਨੀ ਨਹੀਂ ਜਾਣੀ ਚਾਹੀਦੀ ਮਨੁੱਖ ਆਖਰੀ ਦਮ ਤੱਕ ਜਵਾਨੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਕੇਸ ਚਿੱਟੇ ਹੋਰ ਇਹਨ ਕਾਲੇ ਕਰ ਰਿਹਾ ਹੈ ਝੁਰੀਆਂ ਪੈ ਰਹੀਆਂ ਨੇ ਚਿਹਰੇ ਨੂੰ ਸਵਾਰਨ ਸ਼ਿੰਗਾਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਵਾਨ ਦਸਾਂ ਜਵਾਨੀ ਨੂੰ ਕੋਈ ਵੀ ਰੁਕਸਤ ਨਹੀਂ ਕਰਨਾ ਚਾਹੁੰਦਾ ਇਹ ਗੱਲ ਵੱਖਰੀ ਹੈ ਜਵਾਨੀ ਰੁਕਸਤ ਵੀ ਹੋ ਜਾਂਦੀ ਹੈ ਤਾਂ ਵੀ ਬੰਦਾ ਸਮਝ ਲੈਂਦਾ ਨਹੀਂ ਜਵਾਨੀ ਮੇਰੇ ਕੋਲ ਬੈਠੀ ਹੈ ਇਸ ਬੁਲੇਖੇ ਚ ਰਹਿੰਦਾ ਹੈ ਔਰ ਇਸ ਗਲ ਤੋਂ ਇਸ ਗਲ ਦਾ ਸਬੂਤ ਮਿਲਦਾ ਹੈ ਕਿ ਜਵਾਨੀ ਤੋਂ ਕੋਈ ਆਹਮ ਖਾਸ ਚੀਜ਼ ਇਸ ਨੂੰ ਪ੍ਰਾਪਤ ਨਹੀਂ ਹੋ ਸਕੀ ਵਰਨਾ ਜਵਾਨੀ ਦੀ ਇਤਨੀ ਤੜਪ ਨਾ ਰਹਿੰਦੀ ਵਰਨਾ ਜਵਾਨੀ ਦੀ ਇਤਨੀ ਖਿਚਣਾ ਰਹਿੰਦੀ ਬਾਬਾ ਫਰੀਦ ਕਹਿੰਦੇ ਨੇ ਜਵਾਨੀ ਜਾਂਦੀ ਏ ਤੇ ਜਾਵੇ ਜਵਾਨੀ ਦਾ ਜੋਬਨ ਜਾਂਦਾ ਏ ਤੇ ਜਾਵੇ ਪਰ ਖੁਦਾ ਦੀ ਪ੍ਰੀਤ ਨਹੀਂ ਜਾਣੀ ਚਾਹੀਦੀ اے ਖੁਦਾ ਜਾਂਦੀ ਏ ਜਵਾਨੀ ਜਾਵੇ ਮੈਂ ਇਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦਾ ਤੇ ਨਾ ਹੀ ਇਹ ਰੁਕ ਸਕਦੀ ਹੈ ਪਰ ਤੇਰੀ ਪ੍ਰੀਤ ਮੇਰੇ ਕੋਲ ਰੁਕਣੀ ਚਾਹੀਦੀ ਹੈ ਤੇਰੀ ਪ੍ਰੀਤ ਨਹੀਂ ਜਾਣੀ ਚਾਹੀਦੀ ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁਖ ਗਏ ਕੁਮਲਾਏ ਪਤਨਾ ਪਤਾ ਨਹੀਂ ਕਿਤਨੀਆਂ ਜਵਾਨੀਆਂ ਸੁਖ ਕੇ ਕੁਮਲਾ ਗਈਆਂ ਬੁਢੇਪੇ ਦੀ ਕਬਰ ਦੇ ਜਾ ਪਈਆਂ ਪ੍ਰਭੂ ਪ੍ਰੀਤ ਤੋਂ ਬਿਨਾ ਖੁਦਾਈ ਇਸ਼ਕ ਤੋਂ ਬਿਨਾ ਇਸ ਵਾਸਤੇ ਏ ਖੁਦਾ ਤੇਰੀ ਪ੍ਰੀਤ ਨਹੀਂ ਜਾਣੀ ਚਾਹੀਦੀ ਜਵਾਨੀ ਜਾਂਦੀ ਏ ਜਾਵੇ ਪਈ ਇਸ ਦੀ ਮੈਨੂੰ ਕੋਈ ਲਾਲਸਾ ਨਹੀਂ ਤੜਪ ਹੈ ਖਿੱਚ ਹੈ ਤੇਰੀ ਪ੍ਰੀਤ ਦੀ ਤੇਰੇ ਪਿਆਰ ਦੀ ਫਰੀਦਾ ਚਿੰਤ ਖਟੋਲਾ ਵਾਣ ਦੁੱਖ ਬਿਰੇ ਵਿਚਾਵਣ ਲੈ ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਕ ਬਿਰਹ ਦੀ ਪੀੜਾ ਵਿਛੋੜੇ ਦੀ ਪੀੜਾ ਜਿਸ ਨਾਲ ਜਿਤਨਾ ਪਿਆਰ ਹੋਵੇ ਵਿਛੋੜੀ ਦੀ ਪੀੜਾ ਉਤਨੀ ਮਹਾਨ ਹੋ ਜਾਂਦੀ ਹੈ ਉਸ ਸਾਹਿਬ ਨਾਲ ਉਸ ਸੱਚੇ ਨਾਲ ਪਿਆਰ ਹੈ ਤੋ ਫਰੀਦ ਕਹਿੰਦੇ ਨੇ ਐ ਖੁਦਾ ਤੇਰੇ ਵਿਛੋੜੇ ਦੇ ਚ ਅਸੀਂ ਇਸ ਢੰਗ ਨਾਲ ਜੀ ਰਹੇ ਆਂ ਚਿੰਤ ਖਟੋਲ ਚਿੰਤਾ ਦੀ ਖਟਿਆ ਵਾਣ ਦੁਖ ਔਰ ਇਸ ਖਟਿਆ ਨੂੰ ਜੋ ਬਣਿਆ ਦੁੱਖਾਂ ਦੇ ਵਾਣਾ ਨਾਲ ਬਣਿਆ ਲਾਜ਼ਮੀ ਚਿੰਤਾ ਤੋਂ ਦੁੱਖ ਹੀ ਨਿਕਲਦਾ ਬਿਰਹ ਵਿਛਾਉਣ ਲੇਪ ਬਿਰਹਾ ਤੁਲਾਈ ਤੇ ਰਜਾਈ ਹੈ ਬਿਰਹਾ ਸਾਡਾ ਬਿਚੌਣਾ ਹੈ ਜੀ ਰਹਿਆ ਚਿੰਤਾ ਦੇ ਚ ਜੀ ਰਹਿਆ ਦੁੱਖ ਦੇ ਚ ਜੀ ਰਹਿਆ ਬਿਰਹਾ ਦੇਚ ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ ਇਹ ਸੱਚੇ ਪਰਵਰਦੇگار ਇਹ ਮੇਰੀ ਤਰਜ਼ੇ ਜ਼ਿੰਦਗੀ ਹੈ ਤੂੰ ਤਰਸ ਖਾ ਕੇ ਵੇਖ ਤੂੰ ਰਹਿਮਤ ਭਰੀ ਨਿਗਾਨਲ ਵੇਖ ਮੈਂ ਇਸ ਤਰ੍ਹਾਂ ਜੀ ਰਹਿਆ ਦੁੱਖ ਦੇਚ ਜੀ ਰਹਿਆ ਚਿੰਤਾ ਦੇਚ ਜੀ ਰਹਿਆ ਤੇਰੇ ਬਿਰਹੇ ਦੇਚ ਜੀ ਰਹਿਆ ਲੇਕਿਨ ਇਸ ਬਿਰਹੇ ਦੀ ਆਪਣੀ ਇੱਕ ਮਹਾਨਤਾ ਵੀ ਬਿਆਨ ਕਰਦੇ ਨੇ ਬਾਬਾ ਫਰੀਦ ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ ਪਰਿਦਾ ਜਿਤ ਤਨ ਬਿਰਹੇ ਨਾ ਉਪਜੇ ਸੋ ਤਨ ਜਾਣ ਮਸਾਨ ਏ ਬਿਰਹਾ ਤੂੰ ਖੁਦਾਈ ਖੂਬੀਆਂ ਦੇ ਚਾਹ ਤੂੰ ਰੱਬੀ ਗੁਨਾ ਦੇ ਚੋਂ ਸੁਲਤਾਨ ਹੈ ਬਿਰਹਾ ਆਪਣੇ ਆਪ ਦੇ ਚ ਇੱਕ ਅਗਨੀ ਹੈ ਜਿਵੇਂ ਤਨ ਦੇ ਚ ਅਗਨੀ ਜਠਰ ਅਗਨੀ ਔਰ ਇਹ ਤਨ ਨੂੰ ਜ਼ਿੰਦਾ ਰੱਖਦੀ ਹੈ ਮੁਰਦੇ ਦੀ ਪਛਾਣ ਹੈ ਇਸ ਦੇ ਹੱਥ ਪੈਰ ਠੰਡੇ ਪੈ ਗਏ ਨੇ ਠੰਡਾ ਹੋ ਗਿਆ ਅਗਨੀ ਨਹੀਂ ਰਹੀ ਮਨ ਵੀ ਜ਼ਿੰਦਾ ਰਹਿੰਦਾ ਹੈ ਅਗਨੀ ਨਾਲ ਔਰ ਉਹ ਅਗਨੀ ਹੈ ਤ੍ਰishna ਦੀ ਹਰ ਵਕਤ ਮਨ ਦੇਚ ਤ੍ਰishna ਦੀ ਅਗਨ ਰਹਿੰਦੀ ਹੈ ਭਗਤ ਲੋਗ ਫਕੀਰ ਲੋਗ ਇਸ ਤ੍ਰishna ਦੀ ਅਗਨੀ ਨੂੰ ਹੀ ਬਿਰਹ ਦੀ ਅਗਨ ਦੇਚ ਬਦਲ ਦਿੰਦੇ ਨੇ ਤ੍ਰishna ਹੈ ਸੰਸਾਰ ਦੀ ਬਿਰਹ ਹੈ ਨਿਰੰਕਾਰ ਦਾ ਤ੍ਰishna ਹੈ ਪਦਾਰਥਾਂ ਦੀ ਬਿਰਹਾ ਹੈ ਪਰਮਾਤਮਾ ਦਾ ਬਰਹਾਤ ਇੱਕ ਅਗਨੀ ਹੈ ਤ੍ਰਿਸ਼ਨਾ ਦੀ ਅਗਨ ਤਮਾਮ ਦੇਵੀ ਗੁਣਾ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ ਇਸ ਵਾਸਤੇ ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਕੋਈ ਵੀ ਗੁਣ ਨਹੀਂ ਆਉਂਦਾ ਬਿਰਹ ਦੀ ਅਗਨ ਔ ਗੁਣਾ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ ਇਸ ਵਾਸਤੇ ਬਿਰਹੀ ਮਨੁੱਖ ਦੇ ਅੰਦਰ ਕੋਈ ਵੀ ਔਗਣ ਨਹੀਂ ਆਉਂਦਾ ਉਸ ਦਾ ਹਿਰਦਾ ਸ਼ੁੱਧ ਆਉਂਦਾ ਇਸ ਵਾਸਤੇ ਕੁਝ ਸੂਫੀ ਸੰਤਾਂ ਨੇ ਤੇ ਇੰਜ ਵੀ ਕਹਿ ਦਿੱਤਾ اے ਖੁਦਾ ਤੇਰਾ ਵਸਲ ਨਸੀਬ ਨਹੀਂ ਤੋ ਨਾ ਸਹੀ ਤੂੰ ਨਹੀਂ ਮਿਲਦਾ ਤੇ ਨਾ ਸਹੀ ਕਮ ਸੇ ਕਮ ਤੇਰਾ ਬਿਰਹਾ ਤੇ ਰਵੇ ਤੇਰਾ ਵਿਛੋੜਾ ਤੇ ਰਵੇ ਤੇਰੇ ਬਿਰਹ ਦੀ ਤੜਪਣ ਤੇ ਰਵੇ ਯਾ ਰਬ ਦੁਆਏ ਵਸਲ ਨਾ ਹਰ ਗਿਸ ਕਬੂਲ ਹੋ ਤੇ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਇਹ ਪ੍ਰਭੂ ਇਹ ਹਸਰਤ ਤੇ ਰਹਿਣੀ ਦੇ ਇਹ ਬਿਰਹਾ ਤੇ ਰਹਿਣ ਦੇ ਇੱਕੋ ਹੀ ਬਿਰਹਾ ਹੈ ਜਿਸ ਵਿੱਚ ਦੁੱਖ ਹੁੰਦਿਆ ਹੋਇਆ ਵੀ ਸੁੱਖ ਹੈ ਬੜਾ ਰਸ ਹੈ ਇਸ ਵਾਸਤੇ ਬਿਰਹੀ ਮਨੁੱਖਾ ਨੇ ਐਸਾ ਵੀ ਕਹਿ ਦਿੱਤਾ ਹੈ ਐ ਖੁਦਾ ਨਹੀਂ ਮਿਲਦਾ ਤੇ ਨਾ ਸਹੀ ਕਮ ਸੇ ਕਮ ਆਪਣਾ ਬਿਰਹਾ ਰਹਿਣ ਦੇ ਏ ਪ੍ਰਭੂ ਨਹੀਂ ਮਿਲਦਾ ਤੇ ਨਾ ਸਹੀ ਕਮ ਸੇ ਕਮ ਆਪਣੇ ਵਿਛੋੜੇ ਦੀ ਤੜਪ ਰਹਿਣ ਦੇ ਆਪਣਾ ਬਿਰਹਾ ਰਹਿਣ ਦੇ ਔਰ ਇਹ ਬਿਰਹਾ ਰੱਬੀ ਗੁਣਾਂ ਦੇ ਚੋਂ ਦੇਵੀ ਗੁਣਾਂ ਦੇ ਚੋਂ ਬਾਬਾ ਫਰੀਦ ਕਹਿੰਦੇ ਨੇ ਸੁਲਤਾਨ ਹੈ ਬਾਦਸ਼ਾਹ ਹੈ ਸਿਰਮੌਰ ਹੈ ਫਰੀਦਾ ਜਿਤ ਤਨ ਬਿਰਹੇ ਨਾ ਉਪਜੇ ਸੋ ਤਨ ਜਾਨ ਮਸਾਨ ਜਿਸ ਮਨੁਕ ਦੇ ਅੰਦਰ ਇਹ ਰੱਬੀ ਬਿਰਹਾ ਇਹ ਖੁਦਾਈ ਤੜਪ ਨਹੀਂ ਪੈਦਾ ਹੋਈ ਸਮਝ ਲਓ ਤੇ ਸਮਸ਼ਾਨ ਘਾਟ ਹੈ ਕਿਉਂ ਸਮਸ਼ਾਨ ਵਿੱਚ ਮੁਰਦਾ ਜਲਾਏ ਜਾਂਦੇ ਨੇ ਤੇ ਜਿਸ ਹਿਰਦੇ ਵਿੱਚ ਬਿਰਹੇ ਦੀ ਅਗਨ ਨਹੀਂ ਉੱਥੇ ਤ੍ਰਿਸ਼ਨਾ ਦੀ ਅਗਨ ਹੈ ਔਰ ਤ੍ਰਿਸ਼ਨਾ ਦੀ ਅਗਨ ਦੇ ਵਿੱਚ ਜ਼ਿੰਦਾ ਮਨੁੱਖ ਜਲਦੇ ਨੇ ਜ਼ਿੰਦਾ ਲਾਸ਼ਾਂ ਜਲਦੀਆਂ ਨਹੀਂ ਜ਼ਿੰਦਾ ਮਨੁੱਖ ਜਲਦੇ ਨੇ ਔਰ ਉਹ ਚਲਦਾ ਫਿਰਦਾ ਸਮਸ਼ਾਨ ਘਾਟ ਹੈ ਜਿਸ ਦੇ ਅੰਦਰ ਤ੍ਰਿਸ਼ਨਾ ਹੈ ਹਰ ਵਕਤ ਜਲ ਰਿਆ ਹੁੰਦਾ ਹੈ ਤ੍ਰਿਸ਼ਨਾ ਦੀ ਅਗਨ ਉਸ ਦੀ ਸ਼ਾਂਤੀ ਨੂੰ ਜਲਾ ਕੇ ਭਸਮ ਕਰ ਦਿੰਦੀ ਤ੍ਰਿਸ਼ਨਾ ਦੀ ਅਗਨ ਬਰਦਾਸ਼ਤ ਦਾ ਮਾਦਾ ਨਹੀਂ ਰਹਿਣ ਦਿੰਦੀ ਤ੍ਰਿਸ਼ਨਾ ਦੀ ਅਗਨ ਧੀਰਜ ਨਹੀਂ ਰਹਿਣ ਦਿੰਦੀ ਤ੍ਰਿਸ਼ਨਾ ਦੀ ਅਗਨ ਸਮ ਦ੍ਰਿਸ਼ਟੀ ਨਹੀਂ ਰਹਿਣ ਦਿੰਦੀ ਤ੍ਰਿਸ਼ਨਾ ਦੀ ਅਗਨ ਦਇਆ ਨੂੰ ਨਹੀਂ ਰਹਿਣ ਦਿੰਦੀ ਸਾਰੇ ਦੇਵੀ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਏ ਔਰ ਇਹ ਅਗਨ ਹਰ ਵਕਤ ਜਲਦੀ ਰਹੇ ਤੋ ਮਨੁੱਖ ਚਲਦਾ ਫਿਰਦਾ ਸ਼ਮਸ਼ਾਨ ਘਾਟੀ ਬਣ ਕੇ ਰਹਿ ਜਾਂਦਾ ਹੈ ਤੋ ਬਾਬਾ ਫਰੀਦ ਕਹਿੰਦੇ ਨੇ ਜਿਸ ਮਨੁੱਖ ਦੇ ਅੰਦਰ ਵੀ ਬਿਰਹ ਦੀ ਅਗਨ ਨਹੀਂ ਪੈਦਾ ਹੋਈ ਸਮਝ ਲਓ ਉਹ ਮਸਾਨ ਹੈ ਉਹ ਸ਼ਮਸ਼ਾਨ ਘਾਟ ਹੈ ਫਰੀਦਾ ਇਸ ਗੰਦਲਾ ਧਰਿਆ ਖੰਡ ਲਿਵਾੜ ਇਕ ਰਾਦੇ ਰਹਿ ਗਏ ਇਕ ਰਾਦੀ ਗਏ ਉਜਾੜ ਵਿਕਾਰਾਂ ਦੀ ਇਹ ਖੇਤੀ ਜ਼ਹਿਰ ਭਰੀਆਂ ਗੰਧਲਾਂ ਨੇ ਇਸ ਜ਼ਹਿਰ ਭਰੀ ਸਬਜ਼ੀਆਂ ਨੇ ਵਿਕਾਰਾਂ ਦੀਆਂ ਇਹ ਗੰਧਲਾਂ ਵਾਸ਼ਨਾਵਾਂ ਦੀਆਂ ਇਹ ਗੰਧਲਾਂ ਟਿਕਾਕਾਰਾਂ ਨੇ ਵਿਦਵਾਨਾਂ ਨੇ ਪ੍ਰਾਚੀਨ ਟਕਸਾਲੀਆਂ ਨੇ ਇੰਜ ਵੀ ਅਰਥ ਕੀਤੇ ਨੇ ਕਿ ਇਸਤਰੀਆਂ ਜ਼ਹਿਰ ਭਰੀਆਂ ਗੰਦਲਾਂ ਨੇ ਇੱਕ ਰਾਦੇ ਰਹਿ ਗਏ ਨੇ ਇੱਕ ਰਾਦੀ ਉਜਾੜ ਕਰਕੇ ਚਲੇ ਗਏ ਨੇ ਭਾਵ ਇੱਕ ਭੋਗਦਿਆਂ ਭੋਗਦਿਆਂ ਖੁਦ ਰਹਿ ਗਏ ਨੇ ਇੱਕ ਭੋਗਦਿਆਂ ਭੋਗਦਿਆਂ ਉਜਾੜ ਕੇ ਚਲੇ ਗਏ ਨੇ ਬੇਵਾ ਕਰਕੇ ਚਲੇ ਗਏ ਖੇਤੀ ਉਜਾੜ ਕੇ ਚਲੇ ਗਏ ਨੇ ਪਰ ਇਹ ਦੂਸਰੇ ਅਰਥੀ ਕਿਸੇ ਹੱਦ ਤੱਕ ਮਨ ਨੂੰ ਅਬੀਲ ਕਰਦੇ ਨੇ ਇਹ ਪਦਾਰਤ ਦੀ ਵਾਸ਼ਨਾ ਇਹ ਸੰਸਾਰ ਦੀ ਵਾਸ਼ਨਾ ਦੀ ਖੇਤੀ ਵਿਸ ਭਰੀਆਂ ਗੰਦ ਲਾਲ ਹੈ ਇੱਕ ਰਾਹ ਦੇ ਰਹਿ ਗਏ ਇੱਕ ਤੇ ਬੋਂਦਿਆਂ ਬੋਂਦਿਆਂ ਹੀ ਰਹਿ ਗਏ ਇਕ ਤੇ ਪਦਾਰਥਾਂ ਨੂੰ ਭੋਗਦੇ ਆ ਭੋਗਦੇ ਹੀ ਰਹਿ ਗਏ ਜਿ세 ਭਰਤਰੀ ਕਹਿੰਦੇ ਨੇ ਮੈਂ ਨਹੀਂ ਭੋਗਿਆ ਪਦਾਰਥਾਂ ਨੂੰ ਪਦਾਰਥਾਂ ਨੇ ਮੈਨੂੰ ਭੋਗ ਲਿਆ ਖਤਮ ਨਹੀਂ ਹੋਏ ਪਦਾਰਥ ਮੈਂ ਖਤਮ ਹੋ ਗਏ ਤੋਂ ਠੀਕ ਕਹਿ ਰਹੇ ਨੇ ਬਾਬਾ ਫਰੀਦ ਇਕ ਰਾਹ ਦੇ ਰਹਿ ਗਏ ਇਕ ਭੋਗਦਿਆਂ ਭੋਗਦਿਆਂ ਰਹਿ ਗਏ ਇਕ ਭੋਗ ਕੇ ਚਲੇ ਗਏ ਫਸਲ ਸੁਨਨੀ ਛੜ ਗਏ ਪਦਾਰਥ ਛੋੜ ਗਏ ਮਕਾਨ ਖੜਾ ਹੈ ਤੀਆਂ ਪੁੱਤਰ ਮੌਜੂਦ ਨੇ ਤਨ ਸੰਪਦਾ ਮੌਜੂਦ ਹੈ ਸਾਰਾ ਰੰਗ ਰੂਪ ਮੌਜੂਦ ਹੈ ਆਪ ਨਹੀਂ ਰਹੇ ਰੁਕਸਤ ਹੋ ਗਏ ਚਲੇ ਗਏ ਬਾਬਾ ਫਰੀਦ ਇੱਕ ਇੱਕ ਸ਼ਲੋਕ ਦੇ ਰਾਹੀ ਅੰਮ੍ਰਿਤਮਈ ਸਵਾਰਤ ਮਨੁੱਖਤਾ ਦੀ ਝੋਲੀ ਦੇ ਜੋ ਹੈ ਪਾ ਰਹੇ ਨੇ ਸੁਚੇਤ ਕਰਨ ਲਈ ਅਗਲੇ ਸ਼ਲੋਕ ਦੇ ਚ ਕਹਿੰਦੇ ਨੇ ਫਰੀਦਾ ਚਾਰ ਗਵਾਇਆ ਹੰਡ ਕੇ ਚਾਰ ਗਵਾਇਆ ਸਮ ਲੇਖਾ ਰੱਬ ਮੰਗੇ ਸਿਆ ਤੂੰ ਆਹੋ ਕਰੇ ਕਮ ਦਿਨ ਦੇ ਚਾਰ ਪੈਰ ਤੂੰ ਕੰਮ ਕਰਕੇ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਨੂੰ ਹੰਡਾ ਕੇ ਗਵਾਇਆ ਰਾਤ ਦੇ ਚਾਰ ਪੈਰ ਤੂੰ ਸੌ ਕੇ ਗਵਾਇਸ ਪਰ ਇਹ ਹਿਸਾਬ ਕਿਤਾਬ ਤੇ ਰੱਬ ਨੇ ਮੰਗਣਾ ਹੈ ਤੂੰ ਕਿਸ ਲਈ ਇਸ ਜਗਤ ਦੇ ਚ ਆਇਆ ਸੀ ਇਸ ਦੁਨੀਆ ਦੇ ਵਿੱਚ ਕਿਸ ਲਈ ਆਇਆ ਸੀ ਤੇਰੀ ਜ਼ਿੰਦਗੀ ਦਾ ਲਕਸ਼ ਕੀ ਸੀ ਸਿਰਫ ਸੋਨਾ ਸਿਰਫ ਪਦਾਰਥਾਂ ਦਾ ਭੌਗਣਾ ਨਹੀਂ ਤੇਰੀ ਜ਼ਿੰਦਗੀ ਦਾ ਲਕਸ਼ ਤੇ ਖੁਦਾ ਸੀ ਤੇਰੀ ਮੰਜ਼ਿਲ ਤੇ ਖੁਦਾ ਸੀ ਪਰ ਤੂੰ ਤੇ ਜ਼ਿੰਦਗੀ ਗਵਾ ਛੱਡੀ ਸੌਂ ਕੇ ਹੰਡਾ ਕੇ ਖਾ ਕੇ ਤੇ ਸੌਂ ਕੇ ਭੋਗ ਕੇ ਤੇ ਸੌਂ ਕੇ ਇਸ ਤਰ੍ਹਾਂ ਜੋ ਹੈ ਤੂੰ ਜ਼ਿੰਦਗੀ ਬਿਦਿਤ ਕਰ ਦਿੱਤੀ ਲਕਸ਼ ਤੱਕ ਪਹੁੰਚਿਆ ਹੀ ਨਹੀਂ ਮੰਜ਼ਿਲ ਤੱਕ ਪਹੁੰਚਿਆ ਹੀ ਨਹੀਂ ਰਸਤਾ ਚਾਏ ਕਿਤਨਾ ਸੁਖੈਨ ਹੋਵੇ ਰਸਤਾ ਚਾਹੇ ਕਿਤਨਾ ਸੁੰਦਰ ਹੋਵੇ ਪਰ ਰਸਤੇ ਵਿੱਚ ਆਰਾਮ ਕਿੱਥੇ ਰਸਤੇ ਵਿੱਚ ਬਿਸ਼ਰਾਮ ਕਿਤੇ ਆਰਾਮ ਬਿਸ਼ਰਾਮ ਤੇ ਘਰ ਦੇ ਵਿੱਚ ਹੋ ਸਕਦਾ ਹੈ ਰਸਤੇ ਵਿੱਚ ਨਹੀਂ ਸੌ ਜਾਣਾ ਖਾ ਲੈਣਾ ਭੋਗ ਲੈਣਾ ਸੋ ਲੈਣਾ ਇਥੇ ਰਸਤਾ ਹੈ ਠੀਕ ਹੈ ਲੋੜ ਹੈ ਰਸਤੇ ਦੀ ਪਰ ਕੋਈ ਰਸਤੇ ਨੂੰ ਘਰ ਬਣਾ ਲਵੇ ਰਸਤੇ ਨੂੰ ਹੀ ਲਖਸ ਸਮਝ ਲਵੇ ਰਾਹ ਨੂੰ ਹੀ ਮੰਜ਼ਿਲ ਸਮਝ ਲਵੇ ਉਹ ਤੇ ਭੁਲੇ ਹੋਇਆ ਹੈ ਉਹ ਤੇ ਭੁਲੇਖੇ ਦੇ ਚ ਹੈ ਤੋਂ ਬਾਬਾ ਫਰੀਦ ਸੁਚੇਤ ਕਰਦੇ ਨੇ ਸੁਤਾ ਹੈ ਖਾਦਾ ਪੀਤਾ ਹੈ ਠੀਕ ਹੈ ਪਰ ਉਸ ਤੇਰੀ ਜ਼ਿੰਦਗੀ ਦਾ ਲਕਸ਼ ਤੇ ਖੁਦਾ ਹੋਣਾ ਚਾਹੀਦਾ ਪਰ ਤੂੰ ਤੇ ਆਪਣੀ ਜ਼ਿੰਦਗੀ ਦਾ ਲਕਸ਼ ਹੀ ਇਹ ਕੁਛ ਬਣਾ ਦਿੱਤਾ ਹੈ ਵਾਈਸਾ ਭਾਈ ਮੰਦ ਲਾਲ ਕਹਿੰਨੇ ਨੇ ਬੰਦਾ ਪੈਦਾ ਸ਼ੁੱਧ ਬਰਾਏ ਬੰਦਗੀ ਐ ਬੰਦੇ ਤੂੰ ਬੰਦਗੀ ਲਈ ਐ ਸਭ ਕੁਝ ਤੇਰੇ ਲਈ ਐ ਤੂੰ ਬੰਦਗੀ ਲਈ ਐ ਇਸ ਨੂੰ ਜਨਾਬ ਹਾਫਿਜ਼ ਇੰਜ ਬਿਆਨ ਕਰਦੇ ਨੇ ਈਰਾਨ ਦੇ ਸੂਫੀ ਸੰਤ ਹਾਫਿਜ਼ ਖੁਰਦਨ ਬਰਾਏ ਜੀਸ ਤਨ ਵ ਜ਼ਿਕਰ ਕਰਦਨ ਅਸਤ ਖਾਣਾ ਪੀਣਾ ਇਸ ਵਾਸਤੇ ਹੈ ਕਿ ਤੂੰ ਜ਼ਿੰਦਾ ਰਵੇਂ ਔਰ ਜ਼ਿੰਦਗੀ ਇਸ ਵਾਸਤੇ ਹੈ ਕਿ ਤੂੰ ਜ਼ਿਕਰ ਇਲਾਹੀ ਕਰੇਂ ਸ਼੍ਰੀ ਕਬੀਰ ਵੀ ਕਹਿੰਦੇ ਨੇ ਦੋ ਸਿਰ ਮੰਗੋਂ ਚੂਨਾ ਪਾਇ ਗਿਓ ਸੰਗਲੋਨਾ ਅਦ ਸਿਰ ਮੰਗੋਂ ਦਾਲੇ ਮਕੋ ਦੋਨੋ ਵਕਤ ਜਿਵਾਲੇ ਖਾਟ ਮੰਗੋਂ ਚੌਬਾਈ ਸਿਰਹਾਨਾ ਔਰ ਤੁਲਾਈ ਉਪਰ ਕੋ ਮੰਗੋਂ ਖੀਦਾ ਤੇਰੀ ਭਗਤ ਕਰੇ ਜਨ ਥੀਦਾ ਮੈਂ ਨਾਹੀ ਕੀਤਾ ਲੱਭੋ ਇਹ ਈਸ਼ਵਰ ਮੈਂ ਲੋਭ ਨਹੀਂ ਕੀਤਾ ਇੱਕ ਨਾਮ ਤੇਰਾ ਮੈਂ ਫੱਬੋ ਮੈਨੂੰ ਫੱਬਦਾ ਹੈ ਤੇਰਾ ਨਾਮ ਮੈਨੂੰ ਰਸ ਮਿਲਦਾ ਏ ਤੇਰੇ ਨਾਮ ਦੇ ਚੰਦ ਪਰ ਤੇਰੇ ਨਾਮ ਦੇ ਚੋਂ ਮੈਂ ਰਸ ਮਾਨ ਸਕਾਂ ਜ਼ਿੰਦਗੀ ਚਾਹੀਦੀ ਏ ਔਰ ਜ਼ਿੰਦਗੀ ਤਾਂ ਰਹਿੰਦੀ ਏ ਸਾਰੇ ਪਦਾਰਥੋਂ ਪਦਾਰਥ ਮੰਗਦਾ ਮੈਂ ਜ਼ਿੰਦਗੀ ਲਈ ਔਰ ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ ਤੋਂ ਬਾਬਾ ਫਰੀਦ ਕਹਿੰਦੇ ਨੇ ਜ਼ਿੰਦਗੀ ਦਾ ਲਕਸ਼ ਖਾ ਲੈਣਾ ਸੋ ਲੈਣਾ ਭੋਗ ਲੈਣਾ ਸੋ ਲੈਣਾ ਇਹ ਨਹੀਂ ਹੈ ਜ਼ਿੰਦਗੀ ਦਾ ਲਕਸ਼ ਹੈ ਖੁਦਾ ਜੀਵਨ ਦੀ ਮੰਜ਼ਿਲ ਹੈ ਖੁਦਾ ਉਹ ਤੂੰ ਸੁਚੇ ਤੋ ਕੇ ਆਪਣੇ ਮੰਜ਼ਿਲ ਦੀ ਤਰਫ ਜੋ ਹੈ ਚੰਦ ਬਾਬਾ ਫਰੀਦ ਆਪਣਾ ਇੱਕ ਹੋਰ ਅਨੁਭਵ ਮਨੁੱਖਤਾ ਦੇ ਸਾਹਮਣੇ ਰੱਖਦੇ ਨੇ ਫਰੀਦਾ ਦਰ ਦਰਵਾਜ਼ੇ ਜਾਏ ਕੇ ਕਿਉਂ ਡਿਠੋ ਘੜਿਆਲ ਇਨੇ ਦੋਸਾਂ ਮਾਰੀਏ ਹਮੰਦੋਸਾਂ ਦਾ ਕੀ ਹਾਲ ਪੁਰਾਣੇ ਜ਼ਮਾਨੇ ਚ ਹਰ ਥਾਣੇ ਦੇ ਚ ਇੱਕ ਘੜਿਆ ਲਾਉਂਦਾ ਸੀ ਉਸ ਨੂੰ ਵਜਾਉਂਦੇ ਸਨ ਦਿਨ ਦਾ ਹੁਣ ਪਹਿਲਾ ਪੈਰ ਹੋਇਆ 2 ਵਜ ਗਏ ਦੂਜਾ ਪੈਰ ਹੋਇਆ 3 ਵਜ ਗਏ ਤੀਜਾ ਪੈਰ ਹੋਇਆ 4 ਵਜਾ ਦੇਤੇ ਰਾਤ ਦਿੰ ਦਾ ਚੌਥਾ ਪੈਰ ਹੋਇਆ ਦਿਨ ਤੇ ਰਾਤ ਦੇ ਚਾਰ ਅੱਠ ਪੈਰ ਚਾਰ-ਚਾਰ ਕਰਕੇ ਔਰ 60 ਘੜੀਆਂ ਤੋਂ ਅੱਧੀ ਰਾਤ ਨੂੰ ਬਕੈਦਾ 60 ਦਫਾ ਵਜਾਇਆ ਜਾਂਦਾ ਸੀ ਤਾਂ ਕਿ ਪਤਾ ਚੱਲ ਜਾਏ ਹੁਣ ਅੱਧੀ ਰਾਤ ਹੋ ਗਈ ਏ 60 ਘੜੀਆਂ ਬੀਤ ਹੀ ਗਈਆਂ ਫਰੀਦ ਕਹਿੰਦੇ ਨੇ ਕਿ ਮੈਂ ਇਹ ਥਾਣੇ ਦੇ ਦਰਵਾਜ਼ੇ ਤੇ ਜਾ ਕੇ ਘੜਿਆਲ ਕਿਉਂ ਦੇਖ ਲਿਆ ਪੁਰਾਣਾ ਜ਼ਮਾਨਾ ਇਸ ਵਿਚਾਰੇ ਦਾ ਕੋਈ ਦੋਸ਼ ਨਹੀਂ ਔਰ ਇਹਨੂੰ ਮਾਰਿਆ ਜਾ ਰਿਹਾ ਹੈ ਹਥੋੜਾ ਲੈ ਕੇ ਜਦ ਉਸ ਨੂੰ ਵਜਾਉਂਦੇ ਨੇ ਤੁਹਾਕੰਨ ਇਸ ਦਾ ਤੇ ਕੋਈ ਦੋਸ਼ ਨਹੀਂ ਔਰ ਗਜ਼ਬ ਦੀ ਗੱਲ ਹੈ ਘੜੀਏ ਘੜੀਏ ਮਾਰੀਏ ਪਹਿਰੀ ਲਹਿ ਸਜਾਏ ਸੋ ਹੀੜਾ ਘੜਿਆਲ ਜਉ ਦੁਖੀ ਰਹਿਣ ਵਿਆਹ ਹਰ ਪੈਰ ਤੋਂ ਵਾਰ ਮਾਰਿਆ ਜਾਂਦਾ ਹੈ ਹਰ ਘੜੀ ਦੇ ਚ ਇਸ ਨੂੰ ਮਾਰ ਪੈਂਦੀ ਹੈ ਇਸੇ ਤਰ੍ਹਾਂ ਹੀ ਇਹ ਮੇਰਾ ਜੀਵ ਹੈ ਹਰ ਵਕਤ ਵਿਕਾਰਾਂ ਦੀ ਮਾਰ ਪੈਂਦੀ ਹਰ ਵਕਤ ਵਾਸ਼ਨਾਵਾਂ ਦੀ ਮਾਰ ਪੈਂਦੀ ਹੈ ਹਰ ਵਕਤ ਦੁੱਖਾਂ ਦੀ ਮਾਰ ਪੈਂਦੀ ਹੈ ਕਿਸ ਤਰਾ ਜ਼ਿੰਦਗੀ ਦੀ ਰਾਤ ਬੀਤ ਕਰੀਏ ਇਹ ਤੇ ਨਿਰਦੋਸ਼ ਹੈ ਮਾਰਿਆ ਜਾ ਰਿਹਾ ਹੈ ਪਰ ਮੇਰੇ ਵਰਗੇ ਦੋਸ਼ੀ ਦਾ ਕੀ ਹਾਲ ਕਿਤਨੀ ਮਾਰ ਪੈਣੀ ਹੈ ਕਿਤਨੀ ਮਾਰ ਪੈਣੀ ਹੈ ਫਰੀਦ ਸਮਝਾ ਰਹੇ ਨੇ ਇਸ ਘੜਿਆਲ ਦੀ ਤਰ੍ਹਾਂ ਮਾਰ ਤੋਂ ਬਚਣ ਲਈ ਤੂੰ ਖੁਦਾ ਦਾ ਚਿੰਤਨ ਕਰ ਅਕਾਲ ਪੁਰਖ ਦਾ ਜੋ ਹੈ ਚਿੰਤਨ ਕਰ ਬਾਬਾ ਫਰੀਦ ਦਾ ਇਹ ਅਮਰ ਕਲਾਮ ਫਰੀਦ ਦੇ ਸ਼ਲੋਕ ਅਗਮ ਅਗਾਦ ਬਾਣੀ ਗੁਰਗਨ ਸਾਹਿਬ ਜੀ ਮਹਾਰਾਜ ਦੇ ਚ ਮੌਜੂਦ ਨੇ ਇਸ ਸੋਫੀ ਫਕੀਰ ਸਿਰਮੌਰ ਸੰਤ ਨੇ ਦੇਸ਼ ਦਾ ਬਹੁਤ ਵੱਡਾ ਭਰਮਣ ਕੀਤਾ ਥਾਂ ਥਾਂ ਤੇ ਰੱਬੀ ਕਲਾਮ ਲੋਕਾਂ ਦੇ ਕੰਨਾਂ ਦੇ ਚ ਪੜਾ ਪਹੁੰਚਾ ਹੈ ਇਬਾਦਤ ਨਾਲ ਲੋਕਾਂ ਦੀਆਂ ਝੋਲੀਆਂ ਭਰੀਆਂ ਆਪ ਦੇ ਨਾਮ ਦੇ ਉੱਤੇ ਪੰਜਾਬ ਦੇ ਸ਼ਹਿਰ ਹੈ ਫਰੀਦਕੋਟ ਆਪਦੇ ਨਾਮ ਦੇਤੇ ਸ਼ਹਿਰ ਹੈ ਫਰੀਦাবাদ aur aapde